ਇੱਕ ਮਿੰਟ, ਹੁਣ ਦੱਸ। ਲਓ ਜੀ, ਅੱਜ 15 ਅਗਸਤ ਦੀ ਖੁਸ਼ੀ 'ਚ ਬੂਟੇ ਵੰਡ ਰਹੇ ਆਂ ਤੇ ਆਹ ਨਿੱਕੇ ਨਿੱਕੇ ਬੱਚੇ ਵੀ ਲੈਣ ਆਏ। ਹਾਂ ਗੁੱਡੂ, ਕੀ ਬੂਟੇ ਲੈਣ ਆਈ ਏਂ?
ਹਾਂ।
ਕੇ ਗੱਲ ਲਾਣੇ ਈ?
ਇਹ ਧਰਤੀ ਨੂੰ ਬਚਾਉਣ ਵਾਸਤੇ।
Very good. ਹਾਂ ਗਿਆਨੀ, ਤੂੰ ਵੀ ਲਾਵੇਂਗਾ? Very good. ਹਾਂ ਡਮਰੂ, ਤੈਨੂੰ ਕਿਹਨੇ ਦੱਸਿਆ?
ਆਪਣੇ ਚੰਨੇ ਸਿੰਘ ਨੇ ਦੱਸਿਆ ਜੀ।
ਵਾਹ ਯਾਰ, ਠੀਕ ਹੈ। ਲੈ ਜਾਓ ਅੰਬ, ਤੂਤ ਪਏ ਨੇ, ਅਰਜਨ, ਬੋਹੜ, ਪਿੱਪਲ, ਠੀਕ ਹੈ, ਸ਼ਤੂਤ ਤੇ ਆਹ ਫੁੱਲਾਂ ਦੇ ਬੂਟੇ ਨੇ। ਠੀਕ ਹੈ, ਵੱਧ ਤੋਂ ਵੱਧ ਲਾਓ ਰੁੱਖ। ਆ ਚੱਕ ਕੇ ਚੱਲੋਗੇ, ਐਂ ਥੋੜ੍ਹਾ ਭੱਜੇ ਜਾਣੇ ਜੀ। ਚੱਕ ਕੇ ਚੱਲੋਗੇ। ਹੋਰ ਆ ਨਿੰਮਾ ਚੱਕ ਲਓ ਇੱਕ ਦੋ, ਅਰਜਨ, ਤੂਤ, ਹੋਰ। ਉਹ ਤੇ ਪੌੜੀਆਂ ਕੋਲ ਰੱਖਣੇ ਨੇ।
ਪੌੜੀ ਕੋਲ।
ਹਾਂ।
ਨਹੀਂ, ਆਪਾਂ ਤਾਂ ਉਹਨੇ ਕੁ ਚਾਹੀਦੇ ਸੀ।
ਚੱਕ, ਤੂੰ ਵੀ ਚੱਕ।
ਚੱਲ ਆ ਜਾਓ।
ਇਹ ਪੁੰਨ ਦਾ ਕੰਮ ਹੁੰਦਾ, ਇੱਕ ਚੱਕ ਲੈ, ਸੌਖਾ ਰਵੇਂਗਾ। ਚਲੋ ਠੀਕ ਹੈ, ਬਾਕੀ ਸ਼ੁਰੂਆਤ ਕਰਤੀ ਅਸੀਂ। ਆਹ ਸਾਡਾ ਇੱਕ ਭਲਵਾਨ ਖੜਾ ਹੈ। ਆ ਕਿਵੇਂ? ਚਲ ਆ ਬੂਟੇ ਲਾਈਏ। ਕੀ ਲੈਣਾ ਈ? ਕੀ ਲੈਣਾ ਈ? ਓ ਇੱਥੇ ਕਿੰਨੀਆਂ ਨੇ? ਇੱਕ ਕਿ ਦੋ? ਕਿੰਨੀਆਂ ਨੇ? ਚਾ ਬਾਏ ਕਰ ਦੇ। ਹਾਂ, ਵੈਰੀ ਗੁੱਡ। ਚਲੋ, ਹੁਣ ਚੱਲੇ ਆਂ ਅਸੀਂ, ਨਰਸਰੀ ਵਿਖਾਣੇ ਆਂ ਤੁਹਾਨੂੰ ਜੀ, 15 ਅਗਸਤ ਦੀ ਖੁਸ਼ੀ ਵਿੱਚ। ਕਾਹਦਾ? ਕਾਹਦਾ?
ਬੂਟਾ।
ਨਹੀਂ, ਕਾਹਦਾ ਲੈਣਾ? ਅਮਰੂਦਾਂ ਕੋਈ ਨਹੀਂ, ਅਮਰੂਦਾਂ ਮੁੱਕ ਗਏ, ਹੋਰ ਪਏ ਨੇ।
ਚੱਲ ਹੋਰ ਦੇ ਜਾ।
ਲੈ ਲੈ। ਹਾਂ, ਨਿੱਕੇ ਨਿੱਕੇ ਜਵਾਕ। ਤੇਜ਼ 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 ਤੁਰ ਕੇ, ਇੰਨਾ ਮੱਠਾ ਥੋੜ੍ਹਾ ਤੁਰੀਦਾ। ਨਹੀਂ, ਕੋਈ ਜੰਮੂ ਚੱਕਣਾ ਈ? ਜੰਮੂ ਚੱਕ ਲਾ। ਹੈਂ? ਨਹੀਂ, ਇਹ ਤੂਤ ਹੈ, ਤੂਤ। ਤੂਤ ਜਾਣੇ ਚਾ। ਇਹ ਲਾਉਣਾ ਈ ਐਵੇਂ ਜਾ ਸੱਟ ਨਾ ਦੇਵੀਂ। ਹਾਂ। ਆ ਲੈ। ਨਾਲ ਟੌਫੀ ਖਾ। ਹੋਰ ਸਹੀ ਗੱਲ ਹੈ ਕਿ। ਚਲੋ, ਹੁਣ ਤੁਹਾਨੂੰ ਦਿਖਾਉਂਦੇ ਆਂ ਜੀ ਨਰਸਰੀ। ਕੀ ਹਾਲ ਹੈ ਜੀ? ਆ ਅਮਰੂਦ ਲਾਏ ਨੂੰ ਸ਼ਾਇਦ ਹੀ ਇਹ 15-20 ਦਿਨ ਹੋਏ ਨੇ। ਕਿੱਡੀ ਸੋਹਣੀ ਫੋੜ ਕੀਤੀ ਖੜਾ। ਆ ਲਾਇਆ ਤੂਤ। ਆਹ ਅਮਰੂਦ ਦੀ ਬਹੁਤ ਸੋਹਣੀ ਫੋੜ ਹੈ, ਪਰ ਬੱਕਰੀਆਂ ਖਾ ਗਈਆਂ ਸੀ।
ਉਹ ਦੁਕਾਨ ਤੇ ਰੱਖ ਤੇ ਨੇ, ਜਿੰਨੇ ਜਾਣੇ ਲਿਜਾ ਸਕਦਾ ਜੀ ਬੂਟੇ। ਆਹ ਨਹਿਰ ਉੱਤੇ ਲਾਇਆ ਜੀ ਇੱਕ। ਬਹੁਤ ਸੋਹਣੀ ਫੋਟ ਕੀਤੀ ਜਾਂਦਾ ਹੈ ਜੀ। ਨਹਿਰ ਆਈ ਜੀ। ਆਹ ਪਰਸੋਂ ਲਾਇਆ ਜੀ। ਹਾਂ, ਬਾਕੀ ਨਰਸਰੀ ਸ਼ੁਰੂ ਹੋ ਗਈ। ਟਾਹਲੀਆਂ, ਨਿੰਮਾਂ, ਮੋਰਿੰਗਾ, ਬਕੈਣਾ, ਜੰਮੂ ਤੇ ਅੰਬ। ਤੇ ਆਹ ਹੀ ਤਿਆਰ ਹੋ ਰਿਹਾ ਜੀ, ਇਹ ਪੱਥਰ ਚੱਟ ਵਗੈਰਾ। ਤੇ ਆਹ ਬਿੱਲੋ, ਆਹ ਵੱਡਾ ਇਮਲੀ ਦਾ ਬੂਟਾ ਹੈ, ਬਾਕੀ ਬਿੱਲੋ। ਮੋਰਿੰਗਾ। ਤੇ ਆਹ ਆ ਗਿਆ ਜੀ ਦੇਸੀ ਕਿੱਕਰ। ਚਲੋ ਬੱਚਿਆਂ ਨੂੰ ਨਹੀਂ ਪਤਾ, ਬਾਕੀ 30-40 ਸਾਲ ਤੋਂ ਵੱਡੀ ਉਮਰ ਵਾਲੇ ਬੱਚੇ ਆ, ਵੱਡਿਆਂ ਨੂੰ ਸਾਰਿਆਂ ਨੂੰ ਪਤਾ ਹੈ ਜੀ ਵੀ ਕਿੱਕਰ ਕੀ ਚੀਜ਼ ਹੈ। ਅੱਗੇ ਲੋਕ ਦਾਤਣ ਇਸ ਦਾ ਹੀ ਕਰਦੇ ਸੀ, ਹੁਣ ਤਾਂ ਪੇਸਟਾਂ ਵਗੈਰਾ ਆ ਗਈਆਂ, ਬਹੁਤ ਕੁਛ ਆ ਗਿਆ, ਪਰ ਸਭ ਤੋਂ ਵਧੀਆ ਦਾਤਣ ਕਿੱਕਰ ਦਾ। ਇਹਨੂੰ ਜਿਹੜੀ ਫਲੀਆਂ ਲੱਗਦੀਆਂ, ਕਈ ਤੁੱਕੇ ਵੀ ਕਹਿੰਦੇ ਨੇ, ਉਹਨਾਂ ਦਾ ਪਾਊਡਰ ਬਣਾ ਕੇ ਸੁਕਾ ਕੇ ਚਮਚਾ ਅੱਧਾ ਸਵੇਰੇ ਸ਼ਾਮ ਖਾਓ, ਗੋਡੇ ਗੁੱਡੇ ਜੋੜ ਦਰਦ ਵਗੈਰਾ ਸਭ ਕੁਛ ਠੀਕ ਹੁੰਦਾ ਹੈ ਜੀ। ਬਾਕੀ ਰੋਜ਼ ਦਾਤਣ ਕਰਨ ਨਾਲ ਵੀ ਦੰਦ ਬਹੁਤ ਮਜ਼ਬੂਤ ਰਹਿੰਦੇ ਨੇ। ਚਲੋ ਹੁਣ ਜਿੱਥੇ ਅਸੀਂ ਬੂਟੇ ਵੰਡਣੇ ਨੇ, ਉੱਥੇ ਪਹੁੰਚ ਗਏ ਹਾਂ। ਬਾਕੀ ਬੱਚੇ ਘੱਟ ਆਏ ਨੇ, ਬੱਚੇ ਪੂਰੀ ਤਿਆਰੀ ਜੀ। ਈਕੋ ਬਹੁਤ ਟਾਈਮ ਦਾ ਆਇਆ, ਆਹ ਕਾਕੂ ਵੀ। ਹੁਣ ਇਹ ਉੱਥੋਂ ਨਰਸਰੀ ਚੱਕ ਚੱਕ ਕੇ ਇੱਥੇ ਲਈ ਆਉਣੇ ਜੀ। ਆਹ ਕਿੱਕਰ ਆ ਗਿਆ ਜੀ। ਹੋਰ ਇਹਨਾਂ ਪਾਣੀ ਤਰੋਂਕਣਾ ਸੋਕਾ ਬਣਾਉਣਾ ਪੈਣਾ। ਠੀਕ ਹੈ ਜੀ, 15 ਅਗਸਤ ਸਭ ਨੂੰ ਪਤਾ ਹੀ ਹੈ ਵੀ ਕਿਉਂ ਮਨਾਈ ਜਾਂਦੀ ਹੈ।
ਡੱਬਾ ਲਈ ਜਾਈ, ਉਹ ਉੱਥੋਂ ਭਰ ਲੈ, ਠੰਡਾ ਪਾਣੀ।
ਹਾਂ, ਇਹ ਵੀ ਠੀਕ। ਤੇ ਰੁੱਖ ਲੈ ਜਾਓ, ਫ੍ਰੀ ਲੈ ਜਾਓ, ਫ੍ਰੀ ਲੈ ਜਾਓ, ਵੱਧ ਤੋਂ ਵੱਧ ਲਾਓ ਤੇ ਜ਼ਿੰਦਗੀ ਬਚਾਓ।
ਵੀਡੀਓ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ।
ਹਾਂ, ਆਹ ਬੱਚਾ ਕਹਿ ਰਿਹਾ ਹੈ, ਵੀਡੀਓ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ। ਤੇ ਹਾਂ, ਚਲਾਈ ਵੀ ਕਰੋ ਪੂਰੀ ਵੀਡੀਓ। ਉਹਨਾਂ ਇੱਕ ਅੱਧਾ ਮਿੰਟ ਵੇਖ ਕੇ ਬੰਦ ਕਰ ਦਿੰਦੇ ਜੀ। ਠੀਕ ਹੈ ਜੀ, ਬੜੀ ਮਿਹਰਬਾਨੀ।
ਸ਼ਹੀਦ ਆਜ਼ਮ ਭਗਤ ਸਿੰਘ ਜੀ, ਊਧਮ ਸਿੰਘ ਜੀ, ਹੋਰ ਬਹੁਤ ਸ਼ਹੀਦ ਹੋਏ ਨੇ। ਦੇਸ਼ ਆਜ਼ਾਦ ਤਾਂ ਹੋਇਆ ਹੈ, ਐਵੇਂ ਨਹੀਂ ਹੋਇਆ ਜੀ। ਠੀਕ ਹੈ ਜੀ। ਤੇ ਜਿਹੜੇ ਲੋਕ ਕਦਰ ਨਹੀਂ ਕਰਦੇ ਆਜ਼ਾਦੀ ਦੀ, ਠੀਕ ਹੈ ਜੀ।